ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Fastway Amritsar khabarnama। ਮੈਂ ਹਾਂ ਦੇਵਿਕਾ ਚੈਨ ਤੇ ਹੁਣ ਸਭ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਟਾਂਗਰਾ ਨਜ਼ਦੀਕ ਹੋਇਆ ਭਿਆਨਕ ਸੜਕ ਹਾਦਸਾ, ਦੋ ਦੀ ਮੌਤ, ਇੱਕ ਵਿਅਕਤੀ ਗੰਭੀਰ ਜ਼ਖਮੀ। ਗੁਰੂ ਅਰਜਨ ਦੇਵ ਨਗਰ ਮਾਲ ਮੰਡੀ ਵਿਖੇ ਚੋਰ ਨੇ ਸਾਢੇ ਚਾਰ ਲੱਖ ਦੀ ਨਕਦੀ ਤੇ ਕੀਤਾ ਹੱਥ ਸਾਫ਼, ਵਾਰਦਾਤ ਸੀਸੀਟੀਵੀ ਕੈਮਰੇ ਵਿੱਚ ਹੋਈ ਕੈਦ। ਸਮਾਰਟ ਸਿਟੀ ਵਿੱਚ ਲੱਗੇ ਕੂੜੇ ਦੇ ਢੇਰ, ਸ਼ਹਿਰ ਵਾਸੀਆਂ ਨੇ ਆਖਿਆ ਅੰਮ੍ਰਿਤਸਰ ਕਾਗਜ਼ਾਂ ਵਿੱਚ ਹੈ ਸਮਾਰਟ ਸਿਟੀ। ਅਤੇ ਹੁਣ ਖਬਰਾਂ ਵਿਸਤਾਰ ਨਾਲ। ਟਾਂਗਰਾ ਨਜ਼ਦੀਕ ਮੁੱਛਲਾਂ ਵਾਲੇ ਮੋੜ ਲਾਗੇ ਸੜਕ ਹਾਦਸੇ ਦੌਰਾਨ ਕਾਰ ਵਿੱਚ ਸਵਾਰ ਤਿੰਨ ਵਿਅਕਤੀਆਂ ਵਿੱਚੋਂ ਇੱਕ ਵਿਅਕਤੀ ਦੀ ਮੌਕੇ ਉੱਤੇ ਹੀ ਮੌਤ ਹੋ ਗਈ ਅਤੇ ਦੋ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਪੁਲਿਸ ਵੱਲੋਂ ਨਿੱਜੀ ਹਸਪਤਾਲ ਭੇਜਿਆ ਗਿਆ, ਜਿੱਥੇ ਇੱਕ ਹੋਰ ਦੀ ਮੌਤ ਹੋ ਗਈ ਅਤੇ ਇੱਕ ਦਾ ਇਲਾਜ ਚੱਲ ਰਿਹਾ ਹੈ।
ਪਹਿਲਾਂ ਮੁੱਛਲ ਜਗ੍ਹਾ ਹੈਗੀ ਭਾਜੀ।
ਗੁਰੂ ਅਰਜਨ ਦੇਵ ਨਗਰ ਮਾਲ ਮੰਡੀ ਵਿਖੇ ਰਹਿਣ ਵਾਲੇ ਗੋਬਿੰਦਾ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਗੁਰੂ ਅਰਜਨ ਦੇਵ ਨਗਰ ਮਾਲ ਮੰਡੀ ਵਿਖੇ ਉਹਨਾਂ ਦਾ ਦਫ਼ਤਰ ਹੈ। ਉਹਨਾਂ ਆਖਿਆ ਕਿ ਕਰੀਬ ਸਾਢੇ ਚਾਰ ਲੱਖ ਰੁਪਏ ਉਹਨਾਂ ਦੇ ਦਫ਼ਤਰ ਵਿੱਚ ਸਨ ਅਤੇ ਕੋਈ ਅਣਪਛਾਤੇ ਨੌਜਵਾਨ ਵੱਲੋਂ ਚੋਰੀ ਕਰਕੇ ਲਏ ਗਏ ਹਨ, ਜਿਹਦੀ ਉੱਥੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਤਸਵੀਰ ਵੀ ਕੈਦ ਹੋਈ ਹੈ। ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀ ਨੇ ਆਖਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਹੈ ਅਤੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ, ਜਲਦ ਹੀ ਚੋਰ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਵੀ ਗੁਰੂ ਤੇਗ ਬਹਾਦਰ ਨਗਰ ਮਾਲ ਮੰਡੀ 'ਚ ਸਾਡਾ ਆਫਿਸ ਹੈ, ਨਾਲ ਉੱਥੇ ਮਦਰ ਡੇਅਰੀ ਆਈਸਕ੍ਰੀਮ ਦੀ ਡਿਸਟ੍ਰੀਬਿਊਸ਼ਨ ਹੈ। ਤੇ ਰਾਤੀ ਕੋਈ ਪੌਣੇ ਕੁ ਚਾਰ ਵਜੇ ਦੇ ਕਰੀਬ ਰਾਤੀ ਚੋਰੀ ਹੋਈ ਹੈ ਸਾਡੇ ਆਫਿਸ 'ਚ, ਜਿਹਦੇ 'ਚ ਕਿ ਚਾਰ ਲੱਖ ਉਨੱਤੀ ਕੁ ਹਜ਼ਾਰ ਰੁਪਇਆ ਕੈਸ਼ ਹੈ, ਪਲੱਸ ਉੱਧਰੋਂ ਸਟਾਕ ਦਾ, ਗੋਡਾਊਨ ਦਾ। ਚੋਰੀ ਕਰਨ ਦੀ ਉਹਨੇ ਕੋਸ਼ਿਸ਼ ਕੀਤੀ, ਬਟ ਗੋਡਾਊਨ 'ਚ ਉਹਨੂੰ ਆਈਸਕ੍ਰੀਮ ਦੇ ਇਲਾਵਾ ਕੁਛ ਨਜ਼ਰ ਨਹੀਂ ਆਇਆ ਤੇ ਉਹ ਡੋਰ ਖੁੱਲ੍ਹਾ ਛੱਡ ਗਿਆ ਉਹਦਾ, ਉਹਦਾ ਵੀ ਨੁਕਸਾਨ ਹੋਇਆ। ਸੀਸੀਟੀਵੀ 'ਚ ਸਰ ਉਹ ਬਾਹਰੋਂ ਗੇਟ ਟੱਪ ਕੇ ਅੰਦਰ ਆਇਆ, ਇੱਕੋ ਹੀ ਬੰਦਾ ਸਰ, ਇੱਕੋ ਬੰਦਾ ਆਇਆ ਤੇ ਪੰਜ ਸੱਤ ਦਸ ਮਿੰਟ ਪਹਿਲੇ ਬਾਹਰ ਫੋਲਾ ਫਰਾਲੀ ਕਰਦਾ ਰਿਹਾ ਗੱਡੀਆਂ ਵੱਲ, ਉੱਧਰ ਗੋਡਾਊਨ ਵੱਲ। ਗੋਡਾਊਨ ਵੀ ਖੋਲ੍ਹਿਆ ਉਹਨੇ, ਗੋਡਾਊਨ ਦਾ ਲੋਕ ਵੀ ਛੇੜਿਆ, ਦਰਵਾਜ਼ਾ ਖੋਲ੍ਹਿਆ ਉਹਦੇ 'ਚ, ਪਰ ਕੁਛ ਨਜ਼ਰ ਨਹੀਂ ਆਇਆ ਹੋਣਾ। ਉਸ ਤੋਂ ਬਾਅਦ ਉਹਨੇ ਗੋਡਾਊਨ ਦਾ ਬੂਹਾ ਉਸ ਤਰ੍ਹਾਂ ਹੀ ਖੁੱਲ੍ਹਾ ਛੱਡ ਕੇ ਇੱਧਰ ਆ ਗਿਆ। ਉੱਥੋਂ ਦੀ ਸ਼ੀਸ਼ਾ ਤੋੜ ਕੇ, ਆਫਿਸ ਦਾ ਸ਼ੀਸ਼ਾ ਤੋੜ ਕੇ ਅੰਦਰ ਆ ਕੇ ਫਿਰ ਸਾਰੇ ਕ- ਗੱਲਾ ਤੋੜਿਆ, ਕੈਸ਼ ਕਾਊਂਟਰ ਤੋੜ ਕੇ ਤੇ ਉਹਦੇ 'ਚੋਂ ਸਾਰਾ ਕੈਸ਼, ਸਾਰਾ ਕੁਛ ਕੱਢ ਕੇ ਲੈ ਗਿਆ। ਸਰ, ਕੱਲ੍ਹ ਬੈਂਕ ਬੰਦ ਸੀ, ਨੋਰਮਲ ਹੈ, ਦੋ ਦਿਨ ਫਰਾਈਡੇ ਦੀ ਸੇਲ ਸੀ, ਕਲੈਕਸ਼ਨ ਸੀ ਲੜਕਿਆਂ ਦੀ। ਸੈਟਰਡੇ ਬੈਂਕ ਬੰਦ ਸੀ ਤੇ ਉਹ ਦੋ ਦਿਨ ਦੀ ਕਲੈਕਸ਼ਨ ਔਰ ਸੇਲ ਸੀ।
ਮੌਕੇ 'ਤੇ ਕੱਲ੍ਹ ਵੀਰੇ ਰਾਤ ਨੂੰ ਸਵੇਰੇ ਸਾਢੇ ਕੁ ਤਿੰਨ ਵਜੇ ਕਰੀਬ ਚੋਰ ਕੋਈ ਆਇਆ ਇਹਨਾਂ ਦੇ ਫੈਕਟਰੀ ਨੂੰ ਆਣ ਕੇ ਤੇ ਸ਼ੀਸ਼ਾ ਤੋੜ ਕੇ ਐਂਟਰ ਕਰਕੇ ਤੇ ਚਾਰ ਲੱਖ ਤੇ ਉਨੱਤੀ ਹਜ਼ਾਰ ਰੁਪਈਆ ਇਹਨਾਂ ਦਾ ਕੈਸ਼ ਲੈ ਗਏ ਆ ਤੇ ਇੱਕ ਸਟਾਕ ਰੂਮ ਸੀ ਇਹਨਾਂ ਦਾ ਆਈਸਕ੍ਰੀਮ ਮਦਰ ਡੇਅਰੀ ਵਾਲਿਆਂ ਦਾ, ਇਹਨਾਂ ਦਾ ਆਪਣਾ ਗੋਦਾਮ ਹੈ ਤੇ ਉਹ ਉਹਨਾਂ ਦਾ ਸਟਾਕ ਰੂਮ ਦਾ ਜਿਹੜਾ ਆਪਣਾ ਦਰਵਾਜ਼ਾ ਖੁੱਲ੍ਹਾ ਹੋਣ ਕਾਰਨ ਥੋੜ੍ਹਾ ਨੁਕਸਾਨ ਹੋਇਆ ਵਾ। ਬਾਕੀ ਜਿਹੜੀ ਕਾਰਵਾਈ ਜਿਹੜੀ ਮੁਨਾਸਿਬ ਕਾਰਵਾਈ ਕਰਕੇ ਆਪਾਂ ਪਰਚਾ ਦਰਜ ਕਰਕੇ।
ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਸਮਾਰਟ ਸਿਟੀ ਦੀ ਬਾਰ-ਬਾਰ ਦੁਹਾਈ ਦਿੱਤੀ ਜਾ ਰਹੀ, ਜਿਸ ਦੀ ਪੋਲ ਸਾਡੀ ਫਾਸਟਵੇ ਨਿਊਜ਼ ਟੀਮ ਵੱਲੋਂ ਸ਼ਹਿਰ ਦੀਆਂ ਸੜਕਾਂ ਤੇ ਬਾਜ਼ਾਰ ਵਿੱਚ ਲੱਗੇ ਕੂੜੇ ਦੇ ਢੇਰ, ਜੋ ਕਿ ਬਿਮਾਰੀਆਂ ਨੂੰ ਦਸਤਕ ਦੇ ਰਹੇ ਹਨ, ਇਹਨਾਂ ਦੀਆਂ ਤਸਵੀਰਾਂ ਦਿਖਾ ਕੇ ਖੋਲੀ ਗਈ ਹੈ। ਲੋਕਾਂ ਦੀ ਸਰਕਾਰ ਨੂੰ ਬਸ ਇੱਕੋ ਅਪੀਲ ਹੈ ਕਿ ਅੰਮ੍ਰਿਤਸਰ ਸ਼ਹਿਰ ਨੂੰ ਸਮਾਰਟ ਸਿਟੀ ਆਖਿਆ ਜਾਂਦਾ ਹੈ, ਉਹਦੇ ਲਈ ਖੋਖਲੇ ਦਾਅਵੇ ਨਾ ਕੀਤੇ ਜਾਣ, ਬਲਕਿ ਕੋਈ ਸੁਧਾਰ ਵੀ ਕੀਤਾ ਜਾਵੇ। ਸਮਾਰਟ ਸਿਟੀ ਕਹਿਣ ਨਾਲ ਸਮਾਰਟ ਸਿਟੀ ਨਹੀਂ ਬਣੇਗੀ, ਇਸ ਨੂੰ ਸਮਾਰਟ ਸਿਟੀ ਬਣਾਇਆ ਵੀ ਜਾਵੇ।
ਇਹ ਤੇ ਸਰਕਾਰ ਨੂੰ ਚਾਹੀਦਾ ਜੀ ਕਿ ਆਪਣਾ ਇੱਥੋਂ ਚੁਕਾਵੇ। ਇਹਦੇ ਆਂਦੇ ਵੀ ਨੇ ਚੁੱਕਣ, ਐ ਨਹੀਂ ਕਿ ਲੋਕੀ ਫਿਰ ਲਾ ਜਾਂਦੇ ਨੇ। ਆਂਦੇ ਨੇ ਚੁੱਕਣ ਵੈਸੇ ਤੇ, ਪਰ ਲੋਕੀ ਨਹੀਂ ਮੰਨਦੇ ਨਾ। ਲੋਕੀ ਫਿਰ ਉਹ ਇੱਕ ਪਾਸੇ ਚੁੱਕ ਕੇ ਜਾਂਦੇ, ਦੂਜੇ ਪਾਸੇ ਲੋਕੀ ਲਾ ਜਾਂਦੇ ਨੇ। ਫਿਰ ਲੋਕਾਂ ਦੀ ਵੀ ਗਲਤੀ ਕਹਿ ਸਕਦੇ ਆ।
ਹੁੰਦੀ ਹੈ ਜਾਂ ਪ੍ਰਸ਼ਾਸਨ ਨੂੰ ਕੀ ਚਾਹੀਦਾ?
ਪ੍ਰਸ਼ਾਸਨ ਤੇ ਆਪਣਾ ਚਲੋ ਕੰਮ ਕਰਦਾ ਹੀ ਪਿਆ, ਉਹ ਤੇ ਚੁਕਾਉਂਦੇ ਹੀ ਨੇ। ਚਲੋ ਰੋਜ਼ ਆਂਦੀ ਗੱਡੀ ਤੇ ਵੈਸੇ ਚੁੱਕਣ, ਪਰ ਲੋਕੀ ਫਿਰ ਲਾ ਜਾਂਦੇ, ਮੰਨਦੇ ਨਹੀਂ। ਜੇ ਕਿਸੇ ਨੂੰ ਕਹੋ ਤੇ ਅੱਗੋਂ ਲੜਨ ਨੂੰ ਪੈਂਦੇ ਨੇ।
ਇਹ ਇੱਕੋ ਦਿਨ ਦਾ ਕੂੜਾ।
ਹਾਂ, ਇਹ ਕੱਲ੍ਹ ਚੁੱਕ ਕੇ ਗਏ ਨੇ।
ਦੇਖੋ ਜੀ, ਪ੍ਰਸ਼ਾਸਨ ਨੂੰ ਇਹਦੇ ਵੱਲ ਬਹੁਤ ਜਲਦੀ ਧਿਆਨ ਦੇਣਾ ਚਾਹੀਦਾ। ਇੱਕ ਤਾਂ ਗਰਮੀ ਦਾ ਸੀਜ਼ਨ ਆ, ਇੱਕ ਜਿਹੜਾ ਇਹ ਹਰ ਗਲੀ, ਹਰ ਮੁਹੱਲੇ, ਹਰ ਬਾਹਰ ਸ਼ਹਿਰ ਦੇ ਵਿੱਚ ਕੂੜੇ ਦੇ ਢੇਰ ਲੱਗਣ ਦੇ ਨਾਲ ਬਿਮਾਰੀ ਫੈਲਣ ਦਾ ਡਰ ਹੈ। ਪ੍ਰਸ਼ਾਸਨ ਨੂੰ ਇਹਦਾ ਬਹੁਤ ਜਲਦੀ ਧਿਆਨ ਦੇਣਾ ਚਾਹੀਦਾ। ਦੇਖੋ, ਹੁਣ ਪ੍ਰਸ਼ਾਸਨ ਦਾ ਕੰਮ ਹੈ ਕਿ ਲੋਕਾਂ ਨੂੰ ਸੁੱਖ ਸਾਧਨ ਦੇਣਾ। ਪ੍ਰਸ਼ਾਸਨ ਇਹਦੇ ਵੱਲ ਧਿਆਨ ਦੇਗਾ ਤੇ ਇਸ ਚੀਜ਼ ਵੱਲ ਜਿਹੜਾ ਕਾਰਪੋਰੇਸ਼ਨ ਨੂੰ ਇਹਨਾਂ ਦਾ ਜਿਹੜਾ ਪੈਸਾ ਰੋਕਿਆ, ਪੈਸਾ ਦੇਣ, ਤੇ ਇਹਦੇ ਕਰਕੇ ਜਿਹੜਾ ਸਮੱਸਿਆ ਆ ਰਹੀ, ਸਮੱਸਿਆ ਨਹੀਂ ਆਏਗੀ। ਨਾ ਨਾ, ਕਹਿਣ 'ਚ ਹੀ ਹੈ, ਕਹਿਣ 'ਚ ਹਵਾ 'ਚ ਕਾਗਜ਼ਾਂ 'ਚ ਹੀ ਰਹਿ ਜਾਂਦਾ ਜੀ। ਸਮਾਰਟ ਸਿਟੀ ਹੈ, ਸਮਾਰਟ ਸਿਟੀ ਵੈਸੇ ਵੇਖਣ ਦੇ ਵਿੱਚ ਕੋਈ ਹਾਲਾਤ ਜਿਹੜੇ ਨਜ਼ਰ ਆ ਰਹੇ ਆ, ਉਹ ਬਿਲਕੁਲ ਬਿਲਕੁਲ ਨਿਖੇਧ ਹੈਗੇ ਆ।
ਸ਼ਹਿਰ ਦੀਆਂ ਸੜਕਾਂ, ਗਲੀਆਂ, ਬਾਜ਼ਾਰਾਂ ਵਿੱਚ ਲੱਗੇ ਜਗ੍ਹਾ ਜਗ੍ਹਾ ਕੂੜੇ ਦੇ ਢੇਰ ਜਿੱਥੇ ਬਿਮਾਰੀਆਂ ਨੂੰ ਦਸਤਕ ਦੇ ਰਹੇ ਨੇ, ਉੱਥੇ ਹੀ ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਸ਼ਹਿਰ ਨੂੰ ਸਮਾਰਟ ਸਿਟੀ ਦੇ ਜਿਹੜੇ ਦਾਅਵੇ ਕੀਤੇ ਜਾ ਰਹੇ ਨੇ, ਉਹਨਾਂ ਦੀ ਪੋਲ ਵੀ ਖੋਲ੍ਹ ਰਹੇ ਨੇ। ਪ੍ਰਸ਼ਾਸਨ ਨੂੰ ਲੋਕਾਂ ਦੀ ਪੁਰਜ਼ੋਰ ਅਪੀਲ ਹੈ ਕਿ ਸ਼ਹਿਰ ਦੀਆਂ ਗਲੀਆਂ, ਬਾਜ਼ਾਰਾਂ, ਸੜਕਾਂ ਦੇ ਵਿੱਚ, ਚੌਂਕਾਂ ਦੇ ਵਿੱਚ ਲੱਗੇ ਜਿਹੜੇ ਕੂੜੇ ਦੇ ਢੇਰ ਏ, ਇਹਨਾਂ ਨੂੰ ਜਲਦ ਤੋਂ ਜਲਦ ਹਟਾਇਆ ਜਾਵੇ ਤਾਂ ਜੋ ਜਿਹੜੀਆਂ ਬਿਮਾਰੀਆਂ ਵਿੱਚ ਇੱਥੇ ਦਸਤਕ ਦੇ ਰਹੀਆਂ ਨੇ, ਉਹਨਾਂ ਤੋਂ ਲੋਕਾਂ ਨੂੰ ਰਾਹਤ ਮਿਲ ਸਕੇ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, ਫਾਸਟਵੇ ਨਿਊਜ਼।
Amritsar.
ਆਪ ਸਭ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਤੇ ਗ੍ਰਾਹਕਾਂ ਨੂੰ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਜੀ ਨੂੰ ਗੁੰਮਰਾਹ ਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਮਾਨਯੋਗ ਡੀਜੀਪੀ ਸਾਹਿਬ ਟ੍ਰੈਫਿਕ ਚੰਡੀਗੜ੍ਹ ਪੰਜਾਬ ਅਤੇ ਸਤਿੰਦਰ ਸਿੰਘ ਜੀ ਐਸਐਸਪੀ ਸਾਹਿਬ ਅੰਮ੍ਰਿਤਸਰ ਦਿਹਾਤੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ traffic staff incharge inspector Charanjit Singh, A S I Kamaljit, A S I Ranjit Singh ਨੇ ਕਸਬਾ ਜੰਡਿਆਲਾ ਦੇ ਵੱਖ-ਵੱਖ ਸਕੂਲਾਂ ਵਿੱਚ ਜਾ ਕੇ ਬੱਚਿਆਂ ਨੂੰ ਨਵਾਂ ਕਾਨੂੰਨ ਜੋ ਇੱਕ ਅਗਸਤ ਤੋਂ ਲਾਗੂ ਹੋਣ ਜਾ ਰਿਹਾ ਹੈ ਕਿ ਜੇ ਕੋਈ ਬੱਚਾ ਜਿਸ ਦੀ ਉਮਰ ਸੋਲਾਂ ਸਾਲ ਤੋਂ ਘੱਟ ਹੈ ਮੋਟਰਸਾਈਕਲ ਜਾਂ ਕਾਰ ਹੋਰ ਵਹੀਕਲ ਚਲਾਉਂਦਾ ਹੈ, ਤਾਂ ਉਸ ਦੇ ਮਾਪੇ ਨੂੰ ਤਿੰਨ ਸਾਲ ਦੀ ਸਜ਼ਾ ਅਤੇ ਪੱਚੀ ਹਜ਼ਾਰ ਰੁਪਏ ਜੁਰਮਾਨਾ ਹੋ ਸਕਦਾ ਹੈ। ਇਸ ਦੇ ਬਾਰੇ ਜਾਗਰੂਕ ਕੀਤਾ ਗਿਆ। ਖੱਤਰੀ ਸਭਾ ਅੰਮ੍ਰਿਤਸਰ ਅਤੇ ਮਹਿਲਾ ਮੰਡਲ ਵੱਲੋਂ ਮੰਦਿਰ ਆਰਬੀ ਐਸਟੇਟ ਲੋਹਾਰਕਾ ਰੋਡ ਵਿਖੇ ਪ੍ਰਭੂ ਵਰਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਖੱਤਰੀ ਸਭਾ ਮਹਿਲਾ ਮੰਡਲ ਦੀ ਪ੍ਰਧਾਨ ਡਾਕਟਰ ਸਵਰਾਜ ਗਰੋਵਰ ਨੇ ਕਿਹਾ ਕਿ ਖੱਤਰੀ ਸਭਾ ਹਮੇਸ਼ਾ ਇਸ ਸਮਾਜ ਦੀ ਭਲਾਈ ਦੇ ਕੰਮਾਂ ਲਈ ਵਚਨਬੱਧ ਹੈ। ਇਸ ਮੌਕੇ ਖੱਤਰੀ ਸਭਾ ਮਹਿਲਾ ਮੰਡਲ ਦੀ ਮੀਤ ਪ੍ਰਧਾਨ ਅੰਜੂ ਖੰਨਾ, ਇੰਦਰਾ ਧਵਨ, ਜਨਰਲ ਸੈਕਟਰੀ ਡੋਲੀ ਪਾਟੀਆ, ਸੋਨੀਆ ਚੌਹਾਨ, ਵੀਨਾ ਕਪੂਰ ਸਮੇਤ ਵੱਡੀ ਗਿਣਤੀ ਵਿੱਚ ਮੈਂਬਰਸ ਹਾਜ਼ਰ ਸਨ।
आज लोहारका रोड पर आरबी एस्टेट के मंदिर में प्रभु वरदान कैंप जो है वो आयोजित किया गया है, जिसमें कि नए कपड़े और जो बहुत अच्छी कंडीशन के कपड़े थे वो बहुत सारे सैकड़ों ज़रूरतमंद लोगों को जो है वो प्रदान किए गए हैं। और ये हमारा प्रभु वरदान कैंप जो है ये नौ दस वर्षों से चलता आ रहा है और दूसरे अन्य सामाजिक जो कार्य हैं उनमें भी जो है वो हमेशा अग्रणी रहा है। और हमारे जितने भी खत्री सभा महिला मंडल की हमारी सदस्य हैं वो भी बढ़ चढ़ के भाग लेती हैं। खत्री सभा के भी जो सारे मेंबर्स हैं, जो पदाधिकारी हैं, उनका भी जो है वो हमें बड़ा सहयोग मिलता है। और आज का भी जो है वो कार्यक्रम बहुत ही अत्यंत शानदार रहा है और सफल रहा है, अभूतपूर्व रहा है। और सारे हमारे, मैं कहती हूँ कि हमारा परिवार है ये खत्री सभा का, खत्री सभा महिला मंडल का।
खत्री सभा अमृतसर सदैव ही सामाजिक कार्यों में अग्रणी रही है और पिछले लंबे समय से प्रभु वरदान कैंप का आयोजन कर रही है। इस कैंप में हम जो ज़रूरतमंद लोग हैं उनके लिए जो घरों में अनुपयोगी सामान होता है उसका वितरण करते हैं। आज आरबी स्टेट में बहुत ही सुंदर वातावरण में, इस अच्छे माहौल में, अच्छे वातावरण में, बहुत उमस होने के बावजूद भी लाभार्थियों का तांता आप देख सकते हैं। और पिछले लंबे एक दो घंटे से ऐसे ही यहाँ पर लाभ लेने वाले आसपास की कॉलोनी के लोग आ रहे हैं।
ਜਿਹੜਾ ਅਸੀਂ ਇਹ ਪ੍ਰਭੂ ਵਰਦਾਨ ਕੈਂਪ ਦਾ ਆਯੋਜਨ ਹੈ, ਉਹ ਆਰਬੀ ਸਟੇਟ ਇੱਕ ਬੜੀ ਅੰਮ੍ਰਿਤਸਰ ਦੀ ਪੌਸ਼ ਕਾਲੋਨੀ ਹੈ ਔਰ ਉਸ ਕਾਲੋਨੀ ਦੇ ਮੰਦਿਰ ਦੇ ਪ੍ਰਾਂਗਣ ਦੇ ਵਿੱਚ ਲਗਾਇਆ।
ਇਹਦੀ ਤਿਆਰੀ ਅਸੀਂ ਕੋਈ ਤਕਰੀਬਨ ਪੰਦਰਾਂ ਦਿਨ ਤੋਂ ਕਰ ਰਹੇ ਸੀ, ਜਦੋਂ ਸਾਡਾ ਪਿਛਲਾ ਕੈਂਪ ਹੋਇਆ ਸੀ।
ਅੰਮ੍ਰਿਤਸਰ ਦੇ ਵਿੱਚ ਪਿਛਲੇ ਦਸ ਸਾਲਾਂ ਤੋਂ ਖੱਤਰੀ ਸਭਾ ਵੱਲੋਂ ਇੱਕ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਦਾ ਨਾਮ ਹੈ ਪ੍ਰਭੂ ਵਰਦਾਨ ਕੈਂਪ। ਇਸ ਦੌਰਾਨ ਅ, ਜ਼ਰੂਰਤਮੰਦ ਲੋਕਾਂ ਨੂੰ ਪੁਰਾਣੇ ਕੱਪੜੇ ਜੋ ਹੁੰਦੇ ਨੇ, ਜਿਨ੍ਹਾਂ ਦੀ ਕੰਡੀਸ਼ਨ ਵਧੀਆ ਹੁੰਦੀ ਹੈ, ਉਹ ਤਕਸੀਮ ਕੀਤੇ ਜਾਂਦੇ ਨੇ। ਇਸ ਤਰ੍ਹਾਂ ਜ਼ਰੂਰਤਮੰਦ ਲੋਕਾਂ ਨੂੰ ਉਹਨਾਂ ਦੀਆਂ ਜ਼ਰੂਰਤਾਂ ਵੀ ਪੂਰੀਆਂ ਹੋ ਰਹੀਆਂ ਨੇ ਤੇ ਸੰਸਥਾ ਵੱਲੋਂ ਜਿਹੜੀ ਹੈ ਉਹ ਸੇਵਾ ਵੀ ਨਿਰੰਤਰ ਕੀਤੀ ਜਾ ਰਹੀ ਹੈ। ਸੁਸਾਇਟੀ ਦੇ ਮੈਂਬਰਾਂ ਨਾਲ ਗੱਲ ਕੀਤੀ ਤਾਂ ਉਹਨਾਂ ਆਖਿਆ ਕਿ ਸੰਸਥਾ ਵੱਲੋਂ ਇਹੋ ਜਿਹੀ ਸੇਵਾ ਜਿਹੜੀ ਹੈ ਉਹ ਨਿਰੰਤਰ ਜਾਰੀ ਰਹੇਗੀ। ਕੈਮਰਾਮੈਨ ਗੁਰਵੀਰ ਸਿੰਘ ਦੇ ਨਾਲ Vijay Kumar, Fastway news, Amritsar.
Deputy commissioner Ghanshyam Thori ਦੀ ਹਦਾਇਤ ਉੱਤੇ ਚੋਣ ਵਿਭਾਗ ਨੇ ਸਭ ਤੋਂ ਘੱਟ ਵੋਟਾਂ ਬਣਾਉਣ ਵਾਲੇ ਪੰਜ ਸੌ ਬੀਐਲਓਸ ਨਾਲ ਮੀਟਿੰਗ ਦੌਰਾਨ ਗੁਰਦੁਆਰਾ ਚੋਣ ਹਲਕਾ ਪੱਧਰ ਉੱਤੇ ਕੀਤੀ ਗਈ ਅਤੇ ਕਾਰਵਾਈ ਬਾਰੇ ਜਾਇਜ਼ਾ ਲਿਆ ਗਿਆ। ਉਹਨਾਂ ਸਾਰੇ ਬੀਐਲਓਸ ਨੂੰ ਹਦਾਇਤ ਕੀਤੀ ਕਿ ਐਤਵਾਰ ਅਠਾਈ ਜੁਲਾਈ ਨੂੰ ਆਪਣੇ ਆਪਣੇ ਬੂਥਾਂ ਉੱਤੇ ਬੈਠ ਕੇ ਵੋਟਰਾਂ ਦੇ ਫਾਰਮ ਭਰੇ ਜਾਣ। ਸਰਬੱਤ ਦੇ ਭਲੇ ਲਈ ਕੀਰਤਨ ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਡੋਲੀ ਸਰਬਜੀਤ ਸਿੰਘ ਨੇ ਕੀਰਤਨ ਦੀ ਹਾਜ਼ਰੀ ਭਰੀ। ਇਸ ਮੌਕੇ ਭਾਈ ਸੁਰਿੰਦਰ ਸਿੰਘ ਅਰੋੜਾ ਵੀਰ ਜੀ, ਅਮਰਜੀਤ ਸਿੰਘ ਪਸਰੀਚਾ, ਦਲਜੀਤ ਸਿੰਘ ਕੋਹਲੀ, ਅਮਰਜੀਤ ਸਿੰਘ ਨਰੰਗ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਹੀ ਇੱਥੇ ਇਕੱਠੇ ਹੋਏ ਹਾਂ। ਇਹ ਵੀ ਇੱਕ ਵਿਧੀ ਦਾ ਵਿਧਾਨ ਹੈ ਕਿ ਅਸੀਂ ਜੋ ਅੱਜ ਇੱਥੇ ਇਕੱਠੇ ਹੋਏ ਹਾਂ, ਅਸੀਂ ਉੱਪਰ ਲਿਖਵਾ ਕੇ ਆਏ ਹੋਏ ਹਾਂ ਕਿ ਅੱਜ ਅਸੀਂ ਸਾਰੇ ਜਣੇ ਇੱਥੇ ਇਕੱਠੇ ਹੋਵਾਂਗੇ, ਇਸ ਐਨਰਜੀ ਵਿੱਚ ਬੈਠਾਂਗੇ, ਆਪਣੀ ਝੋਲੀਆਂ ਖੁਸ਼ੀਆਂ ਨਾਲ ਭਰ ਕੇ ਜਾਵਾਂਗੇ। ਜਿਹੜੀ ਪ੍ਰੇਮ ਤੇ ਸ਼ਾਂਤੀ ਅਸੀਂ ਚੌਵੀ ਘੰਟੇ ਲੱਭਦੇ ਹਾਂ ਆਪਣੇ ਅੰਦਰ ਕਿ ਸਾਨੂੰ ਚੌਵੀ ਘੰਟੇ ਸਾਨੂੰ ਸ਼ਾਂਤੀ ਮਿਲੇ। ਅੱਜ ਸਾਰਿਆਂ ਦੀਆਂ ਅਰਦਾਸਾਂ ਇਹੀ ਹੋਣ ਕਿ ਜੋ ਅਸੀਂ ਪ੍ਰੇਮ, ਸ਼ਾਂਤੀ, ਆਨੰਦ ਅਸੀਂ ਲੈਣ ਵਾਸਤੇ ਆਏ ਹਾਂ, ਸੋ ਅਸੀਂ ਸਾਰੇ ਜਾਣੇ ਉਹ ਲੈ ਸਕੀਏ, ਭਰ ਭਰ ਝੋਲੀਆਂ ਅਸੀਂ ਲੈ ਸਕੀਏ। ਬਿਨ ਭਾਗਾ ਸਤ ਸੰਗ ਨ ਲਭੈ, ਬਿਨ ਸੰਗਤ ਮੇਲ ਪਰੀਜੈ ਜੀਉ।
ਪੰਜਾਬ ਸਰਕਾਰ ਵੱਲੋਂ ਜਾਰੀ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦਿਆਂ ਹੋਇਆ ਮੁੱਖ ਪ੍ਰਸ਼ਾਸਕ ਅਮਰਪ੍ਰੀਤ ਕੌਰ ਸੰਧੂ ਆਈਏਐਸ, ਵਧੀਕ ਮੁੱਖ ਪ੍ਰਸ਼ਾਸਕ ਡਾਕਟਰ ਰਜਤ ਓਬਰਾਏ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜ਼ਿਲ੍ਹਾ ਟਾਊਨ ਪਲੈਨਰ ਗੁਰਸੇਵਕ ਸਿੰਘ ਔਲਖ ਦੀ ਅਗਵਾਈ ਹੇਠ ਪੁੱਡਾ ਦੇ ਰੈਗੂਲੇਟਰੀ ਵਿੰਗ ਵੱਲੋਂ ਪਿੰਡ ਕਾਲਾ ਘੰਨੂਪੁਰ ਰਾਮ ਤੀਰਥ ਰੋਡ ਤੇ ਬਣ ਰਹੀ ਅਣ ਅਧਿਕਾਰਤ ਕਲੋਨੀ ਵਿਰੁੱਧ ਕਾਰਵਾਈ ਕਰਦਿਆਂ ਹੋਇਆਂ ਕਲੋਨੀ ਨੂੰ ਢਾਹ ਦਿੱਤਾ ਗਿਆ। ਜ਼ਿਲ੍ਹਾ ਟਾਊਨ ਪਲੈਨਰ ਅੰਮ੍ਰਿਤਸਰ ਨੇ ਆਮ ਜਨਤਾ ਨੂੰ ਅਪੀਲ ਕਰਦਿਆਂ ਹੋਇਆਂ ਕਿਹਾ ਕਿ ਉਹ ਗੈਰ ਕਾਨੂੰਨੀ ਕਲੋਨੀਆਂ ਜੋ ਕਿ ਪੁੱਡਾ ਵਿਭਾਗ ਤੋਂ ਮਨਜ਼ੂਰਸ਼ੁਦਾ ਨਹੀਂ ਹਨ, ਉਹਨਾਂ ਵਿੱਚ ਪਲਾਟ ਖਰੀਦਣ ਤੋਂ ਪਹਿਲਾਂ ਕਲੋਨੀ ਪਲਾਟ ਸੰਬੰਧੀ ਪੁੱਡਾ ਪਾਸੋਂ ਪ੍ਰਾਪਤ ਕੀਤੀ ਗਈ ਮਨਜ਼ੂਰੀ ਐਨਓਸੀ ਦੀ ਮੰਗ ਜ਼ਰੂਰ ਕਰਨ। ਪਿਛਲੇ ਦੋ ਦਿਨਾਂ ਤੋਂ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਬਾਹਰ ਅਣਮਿੱਥਿਆ ਸਮੇਂ ਲਈ ਤਿੰਨ ਵਿਦਿਆਰਥੀ ਭੁੱਖ ਹੜਤਾਲ ਤੇ ਬੈਠੇ ਹੋਏ ਹਨ, ਜਿਨ੍ਹਾਂ ਵਿੱਚੋਂ ਇੱਕ ਵਿਦਿਆਰਥੀ ਦੀ ਸਿਹਤ ਥੋੜੀ ਖਰਾਬ ਵੀ ਹੋ ਗਈ ਹੈ। ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਏ ਸਟੂਡੈਂਟਸ ਨੇ ਦੱਸਿਆ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਜਿਹੜੀਆਂ ਦੋ ਮੰਗਾਂ ਨੂੰ ਲੈ ਕੇ ਗੱਲਬਾਤ ਚੱਲ ਰਹੀ ਸੀ, ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਕੋਈ ਵੀ ਜਵਾਬ ਨਹੀਂ ਦਿੱਤਾ ਗਿਆ। ਜਦੋਂ ਤੱਕ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਦੋਂ ਤੱਕ ਉਹ ਭੁੱਖ ਹੜਤਾਲ ਤੇ ਬੈਠੇ ਰਹਿਣਗੇ।
ਸਿਹਤ ਜੀ ਪਿਛਲੇ ਤਿੰਨਾਂ ਦਿਨਾਂ ਤੋਂ ਭੁੱਖ ਹੜਤਾਲ ਚੱਲ ਰਹੀ ਹੈ ਜੀ, ਅੱਜ ਤੀਜਾ ਦਿਨ ਚੱਲ ਰਿਹਾ ਤੇ ਉਹ ਕੁਛ ਖਾਣ ਖਾਧਾ ਪੀਤਾ ਨਹੀਂ ਤਿੰਨ ਦਿਨ, ਇਸ ਕਰਕੇ ਮਾੜਾ ਮੋਟਾ ਬੀ ਪੀ ਜਿਹਾ ਡਾਊਨ ਹੋਇਆ। ਤੇ ਵੀ ਆਏ ਆ ਡੀਨ ਅਕੈਡਮਿਕ ਤੇ ਡੀਨ ਸਟੂਡੈਂਟ ਵੈਲਫੇਅਰ ਆਏ ਆ, ਉਹਨਾਂ ਨੇ ਭਰੋਸਾ ਦਿੱਤਾ ਵੀ ਸੋਮਵਾਰ ਤੱਕ ਜਿਹੜਾ ਰਿ ਤੁਹਾਨੂੰ ਰਿਟਨ 'ਚ ਲਿਖ ਕੇ ਦੇ ਦਾਂਗੇ ਤੁਹਾਡੀਆਂ ਮੰਗਾਂ ਪੂਰੀਆਂ ਕਰਨ ਦਾ ਨੋਟਿਸ। ਪਰ ਅਸੀਂ ਵੀ ਸੋਮਵਾਰ ਤੱਕ ਜਿੰਨਾ ਚਿਰ ਨੋਟਿਸ ਸਾਡੇ ਹੱਥ 'ਚ ਨਹੀਂ ਆਉਂਦਾ, ਉਨਾ ਚਿਰ ਅਸੀਂ ਇੱਥੋਂ ਨਹੀਂ ਭੁੱਖ ਹੜਤਾਲ ਨਹੀਂ ਚੱਕਣੀ।
Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, Fastway ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, Fastway metro channel number ਦੋ ਸੌ ਬਤਾਲੀ ਤੇ, Fastway ਮਿਊਜ਼ਿਕ ਚੈਨਲ ਨੰਬਰ ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਾਂ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਥਾਣਾ ਗੇਟ ਹਕੀਮਾ ਪਾਸੋਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਉਹਨਾਂ ਪਾਸੋਂ ਖਿਡੌਣੇ ਪਿਸਤੌਲ, ਮੋਬਾਈਲ ਫੋਨ, ਇੱਕ ਦਾਤਰ ਲੋਹਾ ਬਰਾਮਦ ਕਰ ਮਾਮਲਾ ਦਰਜ ਕੀਤਾ ਗਿਆ ਹੈ। ਥਾਣਾ ਬੀ ਡਿਵੀਜ਼ਨ ਵੱਲੋਂ ਇੱਕ ਦੋਸ਼ੀ ਕਾਬੂ ਕਰ ਉਸ ਪਾਸੋਂ ਦੋ ਮੋਟਰਸਾਈਕਲ ਬਰਾਮਦ ਕਰ ਮਾਮਲਾ ਦਰਜ ਕੀਤਾ ਗਿਆ। ਕਾਊਂਟਰ ਇੰਟੈਲੀਜੈਂਸ ਅੰਮ੍ਰਿਤਸਰ ਨੇ ਵਿਦੇਸ਼ ਆਧਾਰਿਤ ਚੋਟੀ ਦੇ ਨਸ਼ਾ ਤਸਕਰ ਨੂੰ ਗ੍ਰਿਫਤਾਰ ਕਰਕੇ ਇੱਕ ਪੁਆਇੰਟ ਸੱਤ ਕਰੋੜ ਰੁਪਏ ਤੋਂ ਵੱਧ ਦੀ ਡਰੱਗ ਮਨੀ ਜ਼ਬਤ ਕੀਤੀ ਹੈ। ਭਗਵਾਨ ਵਾਲਮੀਕੀ ਆਸ਼ਰਮ ਧੂਨਾ ਸਾਹਿਬ ਟਰਸਟ ਦੇ ਗੱਦੀ ਨਸ਼ੀਨ ਅਤੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਦੀ ਅਗਵਾਈ ਹੇਠ ਬੈਠਕ ਕੀਤੀ ਗਈ, ਜਿਸ ਵਿੱਚ ਉਹਨਾਂ ਦੱਸਿਆ ਕਿ ਡੇਰਾ ਬਾਬਾ ਝਾੜ ਪੀਰ ਹਰੀ ਆਸ਼ਰਮ ਪਿੰਡ ਝੰਜੋਟੀ ਵਿਖੇ ਗਿਆਰਾਂ ਅਗਸਤ ਨੂੰ ਮੇਲਾ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਸੱਭਿਆਚਾਰਕ ਪ੍ਰੋਗਰਾਮ ਹੋਵੇਗਾ ਤੇ ਰਾਤ ਨੂੰ ਕਵਾਲੀਆਂ ਵੀ ਹੋਣਗੀਆਂ। ਸਮੂਹ ਸੰਗਤਾਂ ਨੂੰ ਪਹੁੰਚਣ ਦੀ ਬੇਨਤੀ ਕੀਤੀ ਗਈ ਹੈ। ਇਸ ਮੌਕੇ ਗਾਇਕ ਸਰਬਜੀਤ ਬੁੱਗਾ, ਸੇਵਾਦਾਰ ਬਲਵੰਤ ਨਾਥ, ਸੰਤ ਬਲਦੇਵ ਰਾਜ ਬੈਰਾਗੀ ਵੀ ਹਾਜ਼ਰ ਸਨ।
ਡੇਰਾ ਬਾਬਾ ਝਾੜਪੀਰ ਹਰੀ ਆਸ਼ਰਮ ਔਰ ਬਾਬੇ ਝਾੜ ਪੀਰ ਦਾ ਮੇਲਾ ਬਹੁਤ ਹੀ ਧੂਮ-ਧਾਮ ਦੇ ਨਾਲ ਜਿਹੜਾ ਉਹ ਮਨਾਇਆ ਜਾ ਰਿਹਾ ਔਰ ਗਿਆਰਾਂ ਤਰੀਕ ਨੂੰ ਜਿਹੜਾ ਉਹ ਸੱਭਿਆਚਾਰ ਪ੍ਰੋਗਰਾਮ ਜਿਹੜਾ ਮਨਾਇਆ ਜਾਏਗਾ। ਰਾਤ ਨੂੰ ਸੂਫੀ ਕਲਾਮ ਜਿਹੜੇ ਉਹ ਸੱਦੇ ਨੇ, ਉਹ ਬੋਲੇ ਜਾਣਗੇ। ਬਾਕੀ ਖਬਰ ਨੇ।
ਅੱਜ ਭਗਵਾਨ ਵਾਲਮੀਕ ਆਸ਼ਰਮ ਧੂੰਆਂ ਸਰਪ੍ਰਸਤ ਅਤੇ ਸੰਤ ਸਮਾਜ ਦੀ ਸੰਤ ਮਲਕੀਨਾ ਦੀ ਅਧਿਅਕਸ਼ਤਾ 'ਚ ਮੀਟਿੰਗ ਹੋਈ, ਜਿਹਦੇ ਸਰਬਸੰਮਤੀ ਦੇ ਨਾਲ ਪਾਸ ਕੀਤਾ ਗਿਆ ਕਿ ਦਸ ਤਰੀਕ ਨੂੰ ਸੰਤਾਂ ਦੀ ਝੁੱਟੀ ਹਰੀ ਆਸ਼ਰਮ ਵਿਖੇ ਮੇਲਾ ਝਾੜ ਪੀਰ ਦਾ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ।
ਗਿਆਰਾਂ ਤਰੀਕ ਨੂੰ ਮੇਲਾ ਕਰਾਇਆ ਜਾ ਰਿਹਾ ਪਿੰਡ ਝੋਟੀ, ਉੱਥੋਂ ਦੀਆਂ ਅੱਜ ਮੀਟਿੰਗ ਹੋਈ ਆ। ਮੈਂ ਸਾਰਿਆਂ ਨੂੰ ਕਹਿੰਦਾ ਮੈਂ ਹੁੰਮ ਹੁਮਾ ਕੇ ਮੇਲੇ 'ਚ ਪਹੁੰਚੋ ਔਰ ਲੱਖ ਲੱਖ ਮੁਬਾਰਕਾਂ ਦਿੰਦਾ।
ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ ਛੇਹਰਟਾ ਤੋਂ ਮਾਤਾ ਵੈਸ਼ਨੋ ਦੇਵੀ ਯਾਤਰਾ ਲਈ ਦੋ ਬੱਸਾਂ ਹੋਈਆਂ ਰਵਾਨਾ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ पाँच रुपए से शुरू। Funland in your city, unlimited fun.
तुझे देखा हुआ पागल पागल, तेरी बॉडी जैसे बादल बादल। पास आ जाने जा बन मेरी Yamaha। Let me let me let me hit the throttle. Let me make you move. Let me make you move. Call me bad boy baby, ਬੰਦਾ ਥੋੜਾ crack ਹੈ। ਜਾਨ ਲੇਵਾ ਜਾਨ ਲੇਵਾ ਰੇਜ਼ਰ ਮੇਰਾ swag ਹੈ। Let me make you move. Let me make you move. Call me bad boy baby, ਬੰਦਾ ਥੋੜਾ crack ਹੈ। ਜਾਨ ਲੇਵਾ ਜਾਨ ਲੇਵਾ ਰੇਜ਼ਰ ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਜੈ ਮਾਂ ਚਿੰਤਪੁਰਨੀ ਜੀ ਸੇਵਕ ਸਭਾ ਛੇਹਰਟਾ ਵੱਲੋਂ ਪ੍ਰਧਾਨ ਪ੍ਰਿੰਸ ਸ਼ਰਮਾ ਅਤੇ ਚੇਅਰਮੈਨ ਰਾਜਨ ਮਹਿਤਾ ਦੀ ਅਗਵਾਈ ਹੇਠ ਮਾਤਾ ਵੈਸ਼ਨੋ ਦੀ ਯਾਤਰਾ ਲਈ ਪਹਿਲੀ ਬੱਸ ਯਾਤਰਾ ਲਿਜਾਈ ਗਈ। ਸ਼੍ਰੀ ਆਰਤੀ ਦੇਵਾ ਜੀ ਮਹਾਰਾਜ, ਸਮਾਜ ਸੇਵਕ ਅਰਵਿੰਦ ਪਕਨਾ ਅਤੇ ਭਾਜਪਾ ਨੇਤਾ ਅਵਿਨਾਸ਼ ਸ਼ੈਲਾ ਵੱਲੋਂ ਇਸ ਯਾਤਰਾ ਨੂੰ ਜੈਕਾਰਿਆਂ ਦੀ ਗੂੰਜ ਹੇਠ ਰਵਾਨਾ ਕੀਤਾ ਗਿਆ। ਇਸ ਮੌਕੇ ਮੀਤ ਹਰਦੇਵ ਸਿੰਘ, ਉਪ ਚੇਅਰਮੈਨ ਕੇਤਨ ਸ਼ਰਮਾ, ਉਪ ਖਜ਼ਾਨਚੀ ਨਰੇਸ਼ ਕੁਮਾਰ, ਦੀਪਾਂਸ਼ੂ ਗਹਿਰਾ, ਪੰਡਿਤ ਸ਼ਾਮ ਸ਼ਰਮਾ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ। ਸੰਸਥਾ ਵੱਲੋਂ ਮਾਤਾ ਚਿੰਤਪੁਰਨੀ ਜੀ ਦੇ ਮੇਲੇ ਦੇ ਸਬੰਧ ਵਿੱਚ ਗਿਆਰਾਂ ਅਗਸਤ ਨੂੰ ਛੇਹਰਟਾ ਪੈਟਰੋਲ ਪੰਪ ਵਿਖੇ ਲੰਗਰ ਭੰਡਾਰਾ ਲਗਾਇਆ ਜਾਵੇਗਾ।
ਮਾਤਾ ਚਿੰਤਪੁਰਨੀ ਜੀ ਸੇਵਕ ਸਭਾ, ਜਿਹੜੇ ਕਿ ਪਹਿਲਾਂ ਵੀ ਹਰ ਮਹੀਨੇ ਮਾਤਾ ਚਿੰਤਪੁਰਨੀ ਜੀ ਦੇ ਦਰਸ਼ਨਾਂ ਲਈ ਬੱਸ ਦੀ ਸੇਵਾ ਕਰਦੇ ਆ, ਤੇ ਇਹਨਾਂ ਦੀ ਟੀਮ ਵੱਲੋਂ ਅੱਜ ਰਲ ਕੇ ਸਾਰਿਆਂ ਦੇ ਸਹਿਯੋਗ ਦੇ ਨਾਲ ਅੱਜ ਪਹਿਲੀ ਬੱਸ ਯਾਤਰਾ ਮਾਤਾ ਵੈਸ਼ਨੋ ਦੇਵੀ ਜੀ ਨੂੰ ਰਵਾਨਾ ਕਰਨ ਲੱਗੇ ਆ ਜੀ।
ਜਾਂ ਮਹਾਮਾਈ ਦੀ ਮਰਜ਼ੀ, ਇਸ ਸਾਲ ਵੈਸ਼ਨੋ ਦੇਵੀ ਲੈ ਕੇ ਜਾ ਰਹੇ ਹਾਂ। ਆਪਾਂ ਮਹਾਮਾਈ ਅੱਗੇ ਇਹੋ ਦਰਖਾਸਤ ਕਰਦੇ ਹਾਂ ਵੀ ਸਾਡੇ ਇਲਾਕਾ ਨਿਵਾਸੀ ਸਾਰੇ ਖੁਸ਼ੀ ਰਹਿਣ ਅਤੇ ਇੱਥੋਂ ਬਿਮਾਰੀ ਅਤੇ ਨਸ਼ਿਆਂ ਦਾ ਖਾਤਮਾ ਹੋਵੇ।
ਸ਼੍ਰੀ ਹਨੂਮਾਨ ਸੇਵਾ ਪਰਿਵਾਰ ਕਮੇਟੀ ਵੱਲੋਂ ਮਾਲ ਮੰਡੀ ਐਮ ਕੇ ਗਾਰਡਨ ਵਿੱਚ ਗੁਰੂ ਪੂਰਨਿਮਾ ਉਤਸਵ ਦਾ ਆਯੋਜਨ ਬਹੁਤ ਹੀ ਧੂਮਧਾਮ ਨਾਲ ਕੀਤਾ ਗਿਆ। ਹੋਰ ਵੀ ਬਹੁਤ ਸਾਰੇ ਸ਼ਰਧਾਲੂ ਹਾਜ਼ਰ ਸਨ।
नाम तेरे जपने से जी दुख सारे भाग जाते हैं। नाम तेरा जपने से ही दुख सारे भाग जाते हैं।
ਸ਼੍ਰੀ ਕਸੇਲ ਮਹਾਦੇਵ ਸੇਵਕ ਸਭਾ ਪੁਤਲੀ ਘਰ ਅੰਮ੍ਰਿਤਸਰ ਵਾਲਿਆਂ ਵੱਲੋਂ ਮਿਤੀ ਅਠਾਈ ਜੁਲਾਈ ਦੋ ਹਜ਼ਾਰ ਚੌਵੀ ਦਿਨ ਐਤਵਾਰ ਸਵੇਰੇ ਪੰਜ ਵਜੇ ਕਾਵੜ ਯਾਤਰਾ ਸ਼੍ਰੀ ਆਰਤੀ ਸ਼ਿਵ ਦੁਰਗਾ ਮੰਦਿਰ ਕਰਤਾਰ ਨਗਰ ਛੇਹਰਟਾ ਤੋਂ ਸ਼ੁਰੂ ਹੋ ਕੇ ਸ਼੍ਰੀ ਕਸੇਲ ਧਾਮ ਵਿਖੇ ਗਈ। ਇਸ ਮੌਕੇ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ। ਸਾਵਣ ਦੇ ਮਹੀਨੇ ਦੇ ਸਬੰਧ ਵਿੱਚ ਭੋਲੀ ਪ੍ਰਧਾਨ ਅਤੇ ਪ੍ਰੇਮ ਕੁਮਾਰੀ ਦੀ ਪ੍ਰਧਾਨਗੀ ਹੇਠ ਬਾਬਾ ਲਾਲ ਜੀ ਲਈ ਤਿੰਨ ਬੱਸਾਂ ਖੰਡਵਾਲਾ ਅੰਮ੍ਰਿਤਸਰ ਤੋਂ ਮੰਦਿਰ ਬਾਬਾ ਲਾਲ ਜੀ ਲਈ ਰਵਾਨਾ ਹੋਈਆਂ। ਇਸ ਮੌਕੇ ਸੀਨੀਅਰ ਕਾਂਗਰਸੀ ਆਗੂ ਅਤੇ ਸਮਾਜ ਸੇਵੀ ਸਵਰਾਜ ਢਿੱਲੋਂ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਬੱਸਾਂ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਇਸ ਮੌਕੇ ਅੰਮ੍ਰਿਤਸਰ ਸ਼ਹਿਰੀ ਯੂਥ ਕਾਂਗਰਸ ਦੇ ਪ੍ਰਧਾਨ ਰਾਹੁਲ ਕੁਮਾਰ ਅਤੇ ਕਾਮਰੇਡ ਵਿਜੇ ਕੁਮਾਰ ਵੀ ਪਹੁੰਚੇ ਅਤੇ ਆਪਣੀ ਹਾਜ਼ਰੀ ਲਗਵਾਈ।
ਬੱਸਾਂ ਭਰ ਕੇ ਤਿੰਨ ਬੱਸਾਂ ਲੈ ਕੇ ਜਾਂਦੇ ਨੇ ਜੀ ਬਾਬਾ ਲਾਲ ਜੀ ਪੱਟੀ ਜੀ, ਪੱਟੀ ਸ਼ਹਿਰ ਦੇ ਵਿੱਚ ਤਰਨਤਾਰਨ ਰੋਡ ਉੱਤੇ ਜਿਹੜਾ ਬਾਬਾ ਲਾਲ ਜੀ ਦਾ ਮੰਦਿਰ ਆ, ਉਸ ਜਗ੍ਹਾ ਦੇ ਉੱਤੇ ਬੱਸਾਂ ਲੈ ਕੇ ਬੜੇ ਉਤਸ਼ਾਹ ਦੇ ਨਾਲ ਜਾਂਦੇ ਨੇ।
ਪ੍ਰੇਮ ਭੈਣ ਜੀ ਦੀ ਅਗਵਾਈ ਵਿੱਚ ਤਰਨ ਤਾਰਨ ਪੱਟੀ, ਜਿਹੜਾ ਤਰਨਤਾਰਨ ਰੋਡ ਤੇ ਪੱਟੀ ਸ਼ਹਿਰ ਦੇ ਵਿੱਚ ਬਾਬਾ ਲਾਲ ਜੀ ਦਾ ਮੰਦਿਰ ਆ, ਜਿੱਥੇ ਜੱਜ ਭਾਟੀਆ ਜੀ ਮਹੰਤ ਨੇ, ਉਹਨਾਂ ਦੇ ਦਰਬਾਰ ਦੇ ਵਿੱਚ ਜਾ ਰਹੀਆਂ ਨੇ।
ਸਾਵਨ ਮਹੀਨੇ ਦੇ ਮੌਕੇ ਤੇ ਗੁਪਤਾ ਬੇਕਰੀ ਮਜੀਠਾ ਰੋਡ ਤੇ ਸਥਿਤ ਸੰਧਿਆ ਮੰਦਿਰ ਵਿਖੇ ਸ਼੍ਰੀ ਹਨੂਮਾਨ ਚਾਲੀਸਾ ਪਰਿਵਾਰ ਵੱਲੋਂ ਭੋਲੇ ਬਾਬਾ ਜੀ ਦਾ ਰੁਦਰ ਅਭਿਸ਼ੇਕ ਕਰਵਾਇਆ ਗਿਆ। ਇਸ ਮੌਕੇ ਸ਼੍ਰੀ ਹਨੂਮਾਨ ਚਾਲੀਸਾ ਦੇ ਮੁੱਖ ਸੇਵਾਦਾਰ ਸੂਰਜ ਬੱਬਰ, ਮੋਹਿਤ ਬੱਬਰ, ਅਨਿਲ ਚੌਧ, ਅਭਿਸ਼ੇਕ ਤਨੇਜਾ, ਵਿੱਕੀ ਸੋਨੀ, ਅੰਸ਼ੁਲ ਵਾਹੀ ਆਦਿ ਹਾਜ਼ਰ ਸਨ।
ਅੱਜ ਸ਼੍ਰੀ ਹਨੂਮਾਨ ਚਾਲੀਸਾ ਪਰਿਵਾਰ ਨੇ ਸਾਵਨ ਮਹੀਨੇ ਦੇ ਉਪਲਕਸ਼ ਵਿੱਚ ਰੁਦਰ ਅਭਿਸ਼ੇਕ ਕਰਵਾਇਆ।
ਸ਼੍ਰੀ ਸੰਧਿਆ ਮੰਦਿਰ ਜਿਹੜਾ ਮਜੀਠਾ ਰੋਡ ਤੇ ਹੈ, ਉੱਥੇ ਅੱਜ ਭੋਲੇ ਭੰਡਾਰੀ ਦਾ ਰੁਦਰ ਅਭਿਸ਼ੇਕ ਕੀਤਾ ਗਿਆ ਸਾਰੇ ਹਨੂੰਮਾਨ ਚਾਲੀਸਾ ਪਰਿਵਾਰ ਵੱਲੋਂ।
ਸ਼੍ਰੀ ਦੁਰਗਿਆਣਾ ਤੀਰਥ ਦੇ ਤੁਲਸੀਦਾਸ ਮੰਦਿਰ ਵਿੱਚ ਗੋਸਵਾਮੀ ਤੁਲਸੀਦਾਸ ਜਯੰਤੀ ਮੌਕੇ ਤੇਰਾਂ ਜੁਲਾਈ ਤੋਂ ਗਿਆਰਾਂ ਅਗਸਤ ਤੱਕ ਸਵੇਰੇ ਅੱਠ ਵਜੇ ਤੋਂ ਨੌਂ ਵਜੇ ਤੱਕ ਸ਼੍ਰੀ ਰਾਮਚਰਿਤਮਾਨਸ ਦਾ ਪਾਠ ਆਰੰਭ ਕੀਤਾ ਗਿਆ। ਇਸ ਮੌਕੇ ਸਤੀਸ਼ ਗੋਪਾਲ, ਪਵਨ ਵਧਵਾ, ਡਾਕਟਰ ਰਵੀ ਆਦਿ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ। ਸ਼ਬਦ ਕੀਰਤਨ ਨਾਮ ਸਿਮਰਨ ਸਤਸੰਗ ਸ਼੍ਰੀ ਅੰਮ੍ਰਿਤਸਰ ਵੱਲੋਂ ਹਫ਼ਤਾਵਾਰੀ ਅਤੇ ਵਿਸ਼ੇਸ਼ ਪ੍ਰੇਰਣਾ ਅਤੇ ਤਿਆਰੀ ਸਮਾਗਮ ਤਿੰਨ ਸੌ ਸੱਤਰ ਈਸਟ ਮੋਹਨ ਨਗਰ ਮਾਰਕੀਟ ਦੇ ਕੋਲ ਹੋਇਆ, ਜਿਸ ਵਿੱਚ ਭਾਈ ਸਾਹਿਬ ਭਾਈ ਜਸਬੀਰ ਸਿੰਘ ਅਤੇ ਸਤਬੀਰ ਸਿੰਘ ਜੀ ਨੇ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦੇ ਸਬੰਧ ਵਿੱਚ ਜੀਵਨ ਜੁਗਤ ਸਮਾਗਮ, ਜੋ ਕਿ ਚਾਰ ਅਗਸਤ ਤੋਂ ਚਾਰ ਸਤੰਬਰ ਤੱਕ ਚੱਲਣੇ ਹਨ, ਉਸ ਦਾ ਪਹਿਲਾ ਸਮਾਗਮ ਚਾਰ ਅਗਸਤ ਨੂੰ ਭਾਈ ਵੀਰ ਸਿੰਘ ਜੀ ਹਾਲ ਵਿਖੇ ਹੋਵੇਗਾ, ਜਿਸ ਵਿੱਚ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਸੰਗਤਾਂ ਦੇ ਦਰਸ਼ਨ ਕਰਨਗੇ। ਨਸ਼ਾ ਵਿਰੋਧੀ ਸਮਾਜ ਨਿਰਮਾਣ ਸੰਸਥਾ ਦੇ ਚੇਅਰਮੈਨ ਬਾਲਕ੍ਰਿਸ਼ਨ ਸ਼ਰਮਾ ਵੱਲੋਂ ਬਟਾਲਾ ਰੋਡ ਵਿਖੇ ਲੋੜਵੰਦ ਲੋਕਾਂ ਵਿੱਚ ਸਬਜ਼ੀਆਂ ਵੰਡੀਆਂ ਗਈਆਂ। ਇਸ ਮੌਕੇ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਇੱਥੇ ਬਾਬੇ ਨਾਨਕ ਦਾ ਭੰਡਾਰਾ ਲੱਗਦਾ, ਕੱਚੀ ਸਬਜ਼ੀ ਹੈ, ਕਿਉਂਕਿ ਸਾਰਾ ਪਰਿਵਾਰ ਜਿਹੜਾ ਇੱਕ ਹਫ਼ਤੇ ਵਾਸਤੇ ਸਬਜ਼ੀ ਲੈ ਜਾਂਦਾ। ਸੋ ਕੋਈ ਵੀ ਜ਼ਰੂਰਤਮੰਦ ਹੈ, ਬਟਾਲਾ ਰੋਡ ਵਿੱਚ ਆ ਕੇ ਆਪਣੀਆਂ ਜ਼ਰੂਰਤਾਂ ਨੂੰ ਪੂਰਾ ਕਰ ਸਕਦਾ।
ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫੇਰ ਤੋਂ। ਟਾਂਗਰਾ ਨਜ਼ਦੀਕ ਹੋਇਆ ਭਿਆਨਕ ਸੜਕ ਹਾਦਸਾ, ਦੋ ਦੀ ਮੌਤ, ਇੱਕ ਵਿਅਕਤੀ ਗੰਭੀਰ ਜ਼ਖਮੀ। ਗੁਰੂ ਅਰਜਨ ਦੇਵ ਨਗਰ ਮਾਲ ਮੰਡੀ ਵਿਖੇ ਚੋਰ ਨੇ ਸਾਢੇ ਚਾਰ ਲੱਖ ਦੀ ਨਕਦੀ ਤੇ ਕੀਤਾ ਹੱਥ ਸਾਫ਼, ਵਾਰਦਾਤ ਸੀਸੀਟੀਵੀ ਕੈਮਰੇ ਵਿੱਚ ਹੋਈ ਕੈਦ। ਸਮਾਰਟ ਸਿਟੀ ਵਿੱਚ ਲੱਗੇ ਕੂੜੇ ਦੇ ਢੇਰ, ਸ਼ਹਿਰ ਵਾਸੀਆਂ ਨੇ ਆਖਿਆ ਅੰਮ੍ਰਿਤਸਰ ਕਾਗਜ਼ਾਂ ਵਿੱਚ ਹੈ ਸਮਾਰਟ ਸਿਟੀ। ਇਹ ਸਨ ਅੱਜ ਦੀਆਂ ਖਬਰਾਂ। ਹੁਣ ਅਸੀਂ ਮਿਲਾਂਗੇ ਅਗਲੇ ਬੁਲੇਟਿਨ ਵਿੱਚ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।